ਜਿੱਥੇ ਵੀ ਤੁਸੀਂ ਹੋ, ਰਾਜੀ ਖੁਸ਼ੀ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਆਏ ਜੀ ਅੱਜ ਪਿੰਡ ਡਰੋਲੀ ਭਾਈ ਮਾਘੀ ਦੇ ਮੇਲੇ ਤੇ, ਤੇ ਇੱਥੇ ਬਹੁਤ ਭਾਰਾ ਮੇਲਾ ਲੱਗਦਾ ਹਰ ਸਾਲ। ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਗੁਰਦੁਆਰਾ ਸਾਹਿਬ ਹੈ ਅਤੇ ਮਾਤਾ ਦਮੋਦਰੀ ਜੀ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅਸੀਂ ਆਏ ਹਾਂ ਮਾਘੀ ਦੇ ਮੇਲੇ ਤੇ।
ਨੇੜੇ
ਹਾਂਜੀ, ਅਸੀਂ ਵਿਖਾਉਣੇ ਆ ਤੁਹਾਨੂੰ ਮੇਲਾ ਸਾਰਾ, ਬਹੁਤ ਵਧੀਆ ਮੇਲਾ।
ਪਾਣੀ ਪੁੱਤ ਗਲਾਸ ਲੈ ਲਓ, ਉਹ ਵੀ ਟੂਟੀ ਲੱਗੀ, ਗਲਾਸ ਲੈ ਲਓ, ਖਾਲੀ ਗਲਾਸ ਲੈ ਲਓ ਪੁੱਤ, ਭਿੱਜ ਜੂਗੇ।
ਆ ਬਾਈ ਜੀ ਉਹਨਾਂ ਨੇ ਲੰਗਰ ਲਾਇਆ ਹੋਇਆ, ਬਹੁਤ ਵਧੀਆ ਬਾਈ ਜੀ ਕੰਮ ਕਰ ਰਹੇ ਆ, ਸੇਵਾ ਵੀ ਨਿਭਾ ਰਹੇ ਆ। ਤੇ ਆ ਬਾਈ ਜੀ ਸਾਡੇ ਵਾਂਗ ਹੈਂਡੀਕੈਪਟ ਹੈ ਇਹ ਵੀ ਵਿਚਾਰਾ। ਅਸੀਂ ਸਾਰਾ ਮੇਲਾ ਖਾ ਕੇ ਆ ਗਏ ਬਾਈ, ਅਸੀਂ ਕਿਹਾ ਉੱਥੇ ਖੜ੍ਹਨ ਨਹੀਂ ਦਿੰਦੇ।
ਠੀਕ। ਆਏ ਪੁੱਤ, ਚਾਹ ਪੀ ਲੋ।
ਹੈਂ?
ਆਹ ਗਲਾਸ ਲੈ ਜਾ ਫਿਰ, ਉਹ ਵੀ ਟੂਟੀ ਲੱਗੀ, ਪਾਣੀ ਪੀਆ।
ਬਹੁਤ ਵਧੀਆ ਸੇਵਾਦਾਰ ਬੜੇ ਮਾਣ ਤੇ ਸਤਿਕਾਰ ਨਾਲ ਸੇਵਾ ਕਰ ਰਹੇ ਆ।
ਮੋਬਾਈਲ ਕਿਹਦੇ ਕੋਲੇ ਆ? ਮੋਬਾਈਲ ਤੇਰੇ ਕੋਲੇ ਆ?
ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ, ਇਹਨੂੰ ਉਤਰਿਆ ਨਹੀਂ ਜਾਣਾ। ਹਾਂਜੀ।
ਵਫਾ ਮੇਰੇ ਕਲੱਬ ਨੇ ਲਾਇਆ ਰੋਡੇ ਪਿੰਡ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ, ਨੱਥੂ ਵਾਲਾ ਗਲਬੀ ਤੇ ਸੰਦੀਪ ਕਲੱਬ ਸੇਖਾ। ਆ ਗਿਆ ਟੀਮਾਂ ਬਾਈ, ਹੱਥ ਖੜਾ ਕਰ ਦਿਓ। ਸੰਦੀਪ ਕਲੱਬ ਸੇਖਾ ਤੇ ਨੱਥੂ ਵਾਲਾ ਰਾਉਕੇ ਤੇ ਬਾਬਾ ਬੱਲਾ ਕਲੱਬ ਡਰੋਲੀ, ਸੁਰਤ ਦੇ ਡਾਲਾ ਚਾਨਣਾ ਤੇ ਡੱਬੋ ਲੰਡੇ ਕਿਤੇ ਡਬਰੂ। ਉਸ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਕਲੱਬ ਡਰੋਲੀ ਤੇ ਬੱਲੇ ਕੇ। ਇਹ ਸਾਰੀਆਂ ਟੀਮਾਂ ਲਓ। ਕਹਿੰਦੇ ਕਾਲਾ ਇਹ ਧੰਨੇ ਗਗਰੇ ਵਾਲੇ ਦਾ ਮੁੰਡਾ ਕਬੱਡੀ ਪਾਉਂਦਾ ਹੈ। ਇਹ ਕਾਲਾ ਕਹਿੰਦੇ ਗਗਰੇ ਵਾਲਾ ਹੈ। ਤੇ ਫੌਜੀ ਹੋਣਾਂ ਨੇ ਮੇਰੇ ਕਬੱਡੀ ਖੇਡੀ ਦੇ ਨੇ ਔਰ ਬੰਦਾ ਹੋਇਆ ਕਹਿੰਦੇ ਫੌਜੀ ਹੋਣਾਂ ਦੀਆਂ ਗੋਲੂ ਗਗਰੇ ਵਾਲਾ, ਇਹ ਨਾ ਵੱਡੇ ਦਸ ਗਗਰੇ ਵਾਲਾ ਕਹਿੰਦੇ।
ਫੜੀ।
ਉਹਨਾਂ ਦਾ ਕਲੱਬ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ।
ਇਹ ਕੋ ਸਾਂਭਦੀ ਤਾਂ ਹੈ ਨਹੀਂ ਕਿ ਚੱਜ ਦੀ ਚੀਜ਼ ਲੈ ਲਾ।
ਜੀ ਕੀ ਫਤਿਹ। ਇਹ ਬਾਣੀ ਰੱਬੀ ਬਾਣੀ ਹੈ ਜਿਹੜੀ ਧੁਰ ਦਰਗਾਹ ਤੋਂ ਆਈ ਹੈ। ਬਈ ਇਹ ਜਲਦੀ ਭੁੱਜਦੀ ਦੁਨੀਆ ਤੇ ਆ ਪ੍ਰੇਮ ਘਟਾ ਵਰਸਾਈਏ। ਸ਼ੀ ਸ਼ਕਤੀ ਇਸੇ ਬਾਣੀ ਦੀ, ਸਿਰ ਦੀਪ ਨੇ ਤਲੀ ਟਿਕਾਇਆ ਏ। ਸ਼ੀ ਸ਼ਕਤੀ ਇਸੇ ਬਾਣੀ ਦੀ, ਸਿਰ ਬਾਝੋਂ ਖੰਡਾ ਵਾਹਿਆ ਏ। ਇਹਦੀ ਸਿਫਤ ਹਮੇਸ਼ਾ ਰਹਿੰਦੀ ਹੈ ਕਿ ਗੁਰਮੁਖ ਨਜ਼ਰੀ ਪੈ ਜਾਵੇ, ਜੋ ਪੜ੍ਹਿਆ ਗੁਰਮੁਖ ਬਾਣੀ ਨੂੰ ਮੇਰੇ ਮਨ ਦੀ ਕਾਲਖ ਲਹਿ ਜਾਵੇ। ਇੱਕ ਸ਼ਾਇਰ ਨੇ ਹੋਰ ਸੁੰਦਰ ਕਿਹਾ, ਉਹ ਕਹਿੰਦਾ ਪੜ੍ਹ ਕੇ ਰੂਹ ਨੂੰ ਨਵਾਂ ਸਰੂਰ ਆਵੇ, ਆਈ ਧੁਰ ਦਰਗਾਹ ਤੋਂ ਕਾਲ ਤੇਰੀ, ਬਈ ਗੀਤ ਗੂੰਗੇ ਨੂੰ ਬੋਲੇ ਨੂੰ ਕੰਨ ਦੇਵੇ, ਬਾਣੀ ਮਿੱਠੀ ਹੈ ਬੇ।
ਅਸੀਂ ਜੀ ਮਾਘੀ ਦੇ ਮੇਲੇ ਤੇ ਗਏ ਅੱਜ, ਵੇਖ ਕੇ ਆਏ ਮੇਲਾ, ਬਹੁਤ ਵਧੀਆ ਮੇਲਾ। ਹਾਂਜੀ, ਟਰੋਲੀ ਭਾਈ ਭਰ ਕੇ ਤੁਸੀਂ ਵੀ ਲਾਈਵ ਕਰ ਲਓ, ਤੁਸੀਂ ਵੀ ਲਾਈਵ ਕਰ ਲਓ ਟਰੋਲੀ ਭਾਈ ਭਰ ਕੇ, ਤੁਹਾਡੇ ਕੋਲੇ ਵੀ ਮੇਲਾ ਚੱਲੇਗਾ, ਲੈ ਵੀ ਆਓ ਵੀ। ਤੇ ਦੇਖੋ ਇਹਦਾ ਕਰੰਟ ਕੱਲ੍ਹ ਛੱਡ ਕੇ ਚੰਗੀ ਭਲੀ ਆਉਂਦੀ ਸੀ। ਮੈਂ ਬਠਿੰਡੇ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਵੀਰੋ ਮੈਨੂੰ ਦੱਸੋ ਵੀ ਕੀ ਨੁਕਸ ਹੋਊਗਾ। ਉਹ ਵੀ ਕਹਿੰਦੇ ਸੀਗੇ ਫੇਸ ਦੇਖ ਲਿਓ, ਅਸੀਂ ਫੇਸ ਵੀ ਦੇਖੇ ਪਰ ਨਹੀਂ। ਹੁਣ ਵੇਖਦੇ ਹਾਂ ਕੀ ਹੁੰਦਾ। ਹੋਰ ਭੈਣ ਭਰਾਵੋ ਠੀਕ ਹੈ? ਮੈਂ ਤਾਂ ਬਰੈਤ ਤੇ ਜੁੜ ਗਿਆ ਵੇਖਣ ਨੂੰ, ਮੈਂ ਕਿਹਾ ਵੇਖ ਕੇ ਹੁਣ ਇਹਦੇ 'ਚ ਕੀ ਨੁਕਸ ਆ। ਹੁਣ ਵੇਖਦੇ ਹਾਂ ਕੀ ਨੁਕਸ ਆ, ਕੀ ਦੱਸਦੀ ਹੈ। ਇਹਦੇ ਬਗੈਰ ਤਾਂ ਕੌਡੀ ਦੇ ਵੀ ਨਹੀਂ। ਹੁਣ ਵੇਖੋ ਕੀ ਨੁਕਸ ਨਿਕਲਦਾ ਕੀ ਨਹੀਂ, ਨਾਟ ਖੋਲ੍ਹ ਕੇ ਵੇਖਦੇ ਹਾਂ। ਉਹ ਮੈਂ ਕਿਹਾ ਨਾਟ 'ਚ ਹੀ ਫਾਲਟ ਆ। ਅੜਕੇ ਲੱਗੀ ਪਾਣੀ ਲਈ।
ਕੀ ਕਰਦੀ, ਚਾਹ ਬਣਾਉਣੀ ਆ?
ਨਾ ਆਪਾਂ
ਹਾਂਜੀ, ਭਾਂਡੇ ਲਿਆਂਦੇ ਸੀ ਸਾਰੀਆਂ ਭੈਣਾਂ, ਦੇਖੋ ਭਾਂਡੇ ਲੈ ਕੇ ਆਂਦੇ ਸੀਗੇ, ਉਹਨਾਂ ਨਾਲ ਲੱਗੀ ਪਈ ਆ ਖੇਡਣ। ਹਾਂਜੀ, ਆਪਦਾ ਹੀ ਗੈਸ ਗੈਸ ਚੁੱਲ੍ਹਾ ਵੀ ਆ, ਹੋਰ ਕੀ ਕੀ ਆ?
ਗੈਸ ਚੁੱਲ੍ਹਾ ਤੇ ਆਹ ਰੋਟੀ ਵਾਲਾ ਡੱਬਾ ਤੇ ਆਹ ਗਲਾਸ ਹੈ।
ਵੀ ਕੜਾਹੀ ਹੋਊਗੀ।
ਨਾ, ਡੱਬਾ ਰੋਟੀ ਵਾਲਾ ਜਿੱਥੇ ਰੋਟੀ ਰੱਖਦੇ ਆ।
ਅੱਛਾ, ਹੋਰ ਗਲਾਸੀਆਂ ਵੀ ਆ।
ਤੇ ਹੋਰ ਇੱਧਰ ਡਾਕਟਰ ਦਾ ਸਮਾਨ ਆ ਤੇ ਆਹ ਗੁੱਡੀ ਮਿਲੀ ਸੀ ਡਾਕਟਰ ਦੇ ਸਮਾਨ ਦੇ ਨਾਲ। ਤੇ ਆਹ ਦੇਖੋ
ਡਾਕਟਰ ਬਣ।
ਤੇ ਟੀਕਾ, ਆ ਕੈਪਸੂਲ।
ਰਾਤ ਨੂੰ ਨਹੀਂ ਸੀ ਨੂੰ ਪਤਾ ਨਹੀਂ ਕੀ ਹੈ।
ਹੂੰ ਹੂੰ ਸਾਰਾ ਕੁਛ ਚਿਣੀ ਬੈਠੀ ਆ। ਨਾਲ ਚਾਹ ਪੱਤੀ ਵਾਲਾ ਡੱਬਾ ਮਿਲਿਆ। ਰੋਟੀਆਂ ਪਕਾਏਂਗੀ? ਸਾਰਾ ਕੁਝ ਕਿਵੇਂ ਚਿਣੀ ਬੈਠੀ ਆ। ਰੋਟੀਆਂ ਪਕਾਉਣੀਆਂ।
ਹਾਂ, ਰੋਟੀ ਤਵੇ ਤੇ ਰੱਖਤੀ।
ਤੇਰੀ ਗੱਡੀ ਚੱਲਦੀ ਆ?
ਇਹ ਪਿਆ ਰਹਿੰਦੇ ਆ, ਸਾਈਕਲ ਹੀ ਨੇੜੇ ਕਰਦੇ ਆ, ਨਾਲੇ ਆ ਅੰਦਰ ਲਾਇਆ।
ਗੁੜੀਆਂ ਨੇ ਭਾਂਡੇ ਲਿਆਂਦੇ, ਗੁੱਡੀ ਲਿਆਂਦੀ, ਮਨਵੀਰ ਨੇ ਲਿਆਂਦੇ ਆ ਗੱਡੀਆਂ ਦੋ। ਉਹ ਆਪਦਾ ਗੁੱਡੀਆਂ ਵਾਲਾ ਸਮਾਨ ਲੈ ਕੇ ਆਈ ਹੈ, ਇੱਧਰ ਗੱਡੀਆਂ ਚੱਲੀ ਜਾਂਦੀਆਂ।
ਆ ਆ ਉਹਦੇ ਤੇ ਸੱਟ ਮਸ਼ੀਨ ਚ ਚੱਕ ਕੇ ਮਾਰੀਆਂ ਵਿਹੜੇ ਦੇ ਵਿਚਾਲੇ ਚਲਾ ਕੇ।
ਸੈੱਲ ਖਤਮ ਹੋ ਗਏ।
ਖਤਮ ਹੋ ਗਏ ਸੈੱਲ?
ਰਾਤ ਰਾਤ ਵੀ
ਡੈਡੀ, ਮੰਮੀ ਤੋਂ ਮੰਮੀ ਤੋਂ ਪੇਮੈਂਟ ਕਰੋ, उनके भी ਸੈੱਲ ਮੰਗਾਓ ਆਨਲਾਈਨ।
ਇੰਨੇ ਇੰਨੇ ਕੀ ਹੁੰਦੇ ਆ?
ਹੁਣ ਤਾਂ ਨਹੀਂ ਕਿਆ ਆ ਵੀ ਚੱਕਦੀ ਆ, ਜਾ।
ਇਹ ਨਹੀਂ ਚੱਲੀ, ਬਹੁਤ ਸੋਹਣਾ ਭੱਜਦੀ ਸੀਗੀ, ਵਹਿੰਦੀ ਖਰਾਬ ਹੋ ਜਾਂਦੀਆਂ।
ਚੱਲਦੀ ਆ।
ਸੈੱਲ ਸੜ ਗਏ ਹੋਣੇ ਆ, ਮੁੱਕ ਗਏ ਹੋਣੇ ਆ ਸੈੱਲ।
ਆ ਮੇਰੀ ਸਾਈਕਲ ਨੇੜੇ ਕਰਨਾ।
ਦੋ ਮਹੀਨੇ ਹੋ ਗਏ ਸੀ ਮੇਰੀ ਸਾਈਕਲੀ ਨੂੰ ਬੰਦ ਖੜੀ ਨੂੰ, ਅੱਜ ਇਹਨਾਂ ਨੇ ਚਲਾਈ ਲਈ ਆਖਰਕਾਰ। ਮਿਹਨਤ ਕਰ ਕਰਕੇ ਪਹਿਲਾਂ ਇਹਨਾਂ ਨੇ ਆਪਣੇ ਵਾਲੀ ਠੀਕ ਕੀਤੀ, ਫੇਰ ਮੇਰੇ ਵਾਲੀ ਠੀਕ ਕੀਤੀ। ਮੇਰੀ ਵੀ ਕਈ ਟਾਈਮ ਤੋਂ ਖੜੀ ਸੀਗੀ, ਚੱਲਦੀ ਨਹੀਂ ਸੀ, ਐਦਾਂ ਹੀ ਖਰਾਬ ਖਰੀ ਖੜੀ ਸੀਗੀ ਤੇ ਹੁਣ ਚਲਵਾ ਚਲਾ ਲਈ।
ਬੋਲਣਾ ਕੀ ਹੈ ਬਈ, ਅਹ, ਇੱਕ ਬਈ ਤੁਹਾਨੂੰ ਖੁਸ਼ਖਬਰੀ ਦੱਸਦੇ ਆ, ਇਹਦੀ ਸਾਈਕਲ ਖੜੀ ਨੂੰ ਤਿੰਨ ਮਹੀਨੇ ਹੋ ਗਏ। ਜੋ ਵੀ ਮੇਰੇ ਮੈਂ ਭੈਣ ਭਰਾ ਆਏ, ਵੀਰ ਆਏ ਆ ਮੇਰੇ ਕੋਲੇ, ਇੱਥੇ ਵੇਖਿਆ, ਉਹਨਾਂ ਨੇ ਵੀ ਚੈੱਕ ਕੀਤਾ, ਮੇਰੇ ਭਤੀਜਿਆਂ ਨੇ ਵੀ ਚੈੱਕ ਕੀਤਾ, ਮੇਰੇ ਭਰਾਵਾਂ ਨੇ ਵੀ ਆ ਕੇ ਵੇਖਿਆ ਇਹਨੂੰ ਵੀ ਕੀ ਨੁਕਸ ਹੈ, ਪਰ ਉਹਨਾਂ ਦੇ ਕੰਨੀ ਜੀ ਗੱਲ ਪਈ ਨਹੀਂ। ਮੈਂ ਉਹ ਸੋਚਦਾ ਸੀ, ਮੈਂ ਕਿਹਾ ਜਦੋਂ ਮੈਂ ਬਹਿ ਜਾਊਂ ਫੇਰ ਮੈਂ ਵੇਖੂ ਇਹਦੀ ਟਰਾਈ ਕਰਕੇ। ਨਾਲ ਤਾਂ ਅਸੀਂ ਬਾਬੇ ਦੇ ਜਾ ਕੇ ਆਏ। ਵੇਖੋ ਅੱਜ ਸਾਡਾ ਮਾਘੀ, ਪਹਿਲਾਂ ਤਾਂ ਤੁਹਾਨੂੰ ਮਾਘੀ ਦੀਆਂ, ਸੱਚ ਜੀ ਸੌਰੀ, ਮਾਘੀ ਦੀਆਂ ਵਧਾਈਆਂ। ਅੱਜ ਵੇਖੋ ਸਾਡਾ ਕਿੰਨਾ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਸਵਾਰਿਆ। ਠੀਕ ਹੈ, ਉਹ ਸਾਈਕਲ ਵੀ ਖੜ ਗਈ ਸੀ, ਆਹ ਵੀ ਖੜ ਗਈ ਸੀ।
ਉਹ ਤਿਆਰ ਕਰਕੇ ਖਿਲਾਰਤੀ। ਹੁਣ ਆਹ ਬਿਲਕੁਲ ਕਲੀਅਰ ਹੈ। ਠੀਕ ਹੈ ਜੀ। ਮੇਰੇ ਭੈਣ ਭਰਾ ਜਿਹੜੇ ਬਾਹਰ ਦੇਸਾਂ ਵਿਦੇਸਾਂ ਵਿੱਚ ਬੈਠੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਅਤੇ ਉਹਨਾਂ ਦਾ ਉਹਨਾਂ ਨੂੰ ਮਾਘੀ ਮੌਕੇ ਦੀਆਂ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਨੱਪੀ ਆਓ, ਬਸ ਤੁਸੀਂ ਨੱਪੀ ਆਓ।
ਮੈਂ ਉਹਨੂੰ ਦਿਖਾ ਕੇ ਲਿਆਵਾਂ, ਉਹਨੂੰ ਦਿਖਾ
ਕੀ ਕਰੀ ਜਾਂਦਾ ਮਣੀ?
ਇਹਨੂੰ ਚਾਰਜ ਲਾ ਸੱਚ,
ਥੋੜਾ
ਚਾਬੀ ਦੇਈ। ਹਾਂਜੀ ਭੈਣੋ ਤੇ ਭਰਾਵੋ, ਆਪਾਂ ਪਾਰਟੀ ਲੈਣੀ ਹੈ, ਪਾਰਟੀ ਜ਼ਰੂਰ ਲੈਣੀ ਹੈ ਆਪਾਂ। ਤੇ ਇਹਦੀ ਸਾਈਕਲ ਤਿੰਨਾਂ ਮਹੀਨਿਆਂ ਬਾਅਦ ਚੱਲੀ ਹੈ। ਹਾਂਜੀ, ਇਹ ਕੱਲ ਨੂੰ ਕਰਾਂਗੇ ਧੁੱਪੇ, ਜੇ ਧੁੱਪ ਚੜੀ ਤਾਂ ਹਾਰਨ ਦਾ।
ਆ ਗਰਫ ਤੇ ਕੱਢ ਕੇ
ਉਹ ਬਸ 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 ਬਸ, ਤੇਰਾ ਨੇ ਕੱਢਿਆ ਗ੍ਰਿਪ ਨਹੀਂ ਲੋਟ ਆਉਣਾ ਗਾ, ਰਹਿਣ ਦੇ ਬਸ। ਇਹਨੂੰ ਲਾਇਆ ਅੰਦਰ ਇੱਧਰਲੇ ਪਾਸੇ, ਇਹਨੂੰ ਚਾਰਜ ਤੇ ਲਾ ਦੇ, ਲਾ ਦੇ ਪੁੱਤ ਚਾਰਜ ਤੇ। ਹੁਣ ਬਣ ਗਈ, ਵੇਖ ਜਗਾਲ ਪੈ ਗਿਆ। ਲੈ ਵੇਖ ਬ੍ਰੇਕਾਂ ਨੂੰ ਜਗਾਲ ਲੈ।
ਆ ਦੇਖ ਕਿੰਨੀ, ਆ ਦੇਖ ਜਿਹੜੀ
ਇੱਧਰ ਵੇਖ, ਨੰਨੂ ਨੂੰ ਪੁੱਛ, ਨੰਨੂ ਆ ਕੀ ਓਏ, ਇੱਧਰ ਵੇਖ। ਆ ਇਹਨੂੰ ਨਾ ਹੁਣ ਹਵਾ ਭਰਾ ਕੇ ਤੇ ਗੇੜੇ ਕੱਢਾਂ ਕੱਢ ਕੇ ਤੇ ਫੇਰ ਆ ਵਾਲੀ ਹੋਣੀ ਇਹ।
ਹਵਾ ਭਰੀ ਹੋਈ ਆ
ਟ੍ਰੇਨ ਬੈਟਰੀਆਂ ਜਿੱਥੇ ਖੜ ਗਈਆਂ ਨੇ ਉੱਥੇ ਹੀ ਖੜ ਜਾਣ। ਹਾਂ ਸਰ ਜੀ ਨੂੰ ਮੈਂ ਦੱਸ ਦਿਆਂ ਵੀ ਸਰ ਜੀ ਚੱਲ ਪਈ ਹੈ, ਵਧੀਆ ਚੱਲ ਪਈਆਂ, ਦੋਨੇ ਹੀ ਚੱਲ ਪਈਆਂ।
ਕਿੰਨੀ
ਤੇ ਹੁਣ ਪਾਰਟੀ ਹੋ ਗਈ ਆ।
ਇਹਦੇ ਫਰਾਂਸ
ਮਿਸਤਰੀ ਹੁਣ ਸੰਦ ਇਕੱਠੇ ਕਰਦਾ ਉਹਨੇ, ਇਹਨਾਂ ਨੇ ਤਾਂ ਪੈਸੇ ਵੀ ਨਹੀਂ ਪੁੱਛੇ। ਵੇਖ ਲਓ ਵੀਰੇ, ਸੰਗਰਾਂਦ ਦਾ ਦਿਹਾੜਾ ਨਾ, ਪਹਿਲਾਂ ਆਈ ਅਗਲੇ ਨੂੰ ਉਧਾਰ ਪੈ ਜਾਂਦਾ, ਫਿਰ ਕੀ ਕਰੀਏ, ਕਰਨਾ ਪੈਂਦਾ। ਬਹੁਤ ਬਹੁਤ thank you ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੇ ਕਮੈਂਟ ਆ ਜੀ। ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਜੀ ਤੋਂ ਜੀ।
ਠੀਕ ਹੈ ਜੀ। ਹੋਰ ਤੁਸੀਂ ਆਪਦਾ ਕਮੈਂਟਾਂ ਰਾਹੀਂ ਦੱਸਣਾ ਕਿਵੇਂ, ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹੋ। ਬਸ ਹੁਣ ਆਹ ਸਾਡਾ ਜਿਹੜਾ ਵੱਡਾ ਮੇਨ ਮੁੱਦਾ ਸੀ ਉਹ ਹੁਣ ਸ਼ੁਰੂ ਕਰਤਾ, ਇਹਨਾਂ ਨੂੰ ਚਲਾ ਚਲਾਤੀ ਹੈ। ਹੁਣ ਇਹਨਾਂ ਨੂੰ ਕਿਹਾ ਵੀ ਸੁਬਾਹ ਉੱਠ ਕੇ ਭਾਈ ਹੁਣ ਤੁਸੀਂ ਜਿੱਧਰ ਨੂੰ ਮਰਜ਼ੀ ਜਾ ਸਕਦੇ। ਵੇਲ ਵੇਲ ਮੈਂ
ਗੁਰਦੁਆਰਾ ਸਾਹਿਬ ਜਾਇਆ ਕਰਾਂਗੇ ਅਸੀਂ।
ਲੰਗਿਆਣੇ ਗੁਰਦੁਆਰਾ ਸਾਹਿਬ ਸਾਹਮਣੇ ਵਾਲਾ।
ਵੇਲੋ ਆ ਵੇਲੋ ਆ, ਮੈਨੂੰ ਵੇਲਾ ਦੋ ਵਾਰ ਇਹਨਾਂ ਦੀ ਸਾਈਕਲ ਲੋਡ ਕਰਤੀ, ਮੈਨੂੰ ਪੇਮੈਂਟ ਨਹੀਂ ਇਹਨਾਂ ਨੇ ਦਿੱਤੀ ਜੀ। ਤੁਸੀਂ ਕਮੈਂਟ ਕਰਕੇ ਦੱਸੋ। ਹੈ
ਵੇਖ ਲਓ, ਘਰ ਦੇ ਹੀ ਪੇਮੈਂਟ ਮੰਗੀ ਜਾਂਦੇ ਆ।
ਮਹਿੰਗਾਈ ਹੈ, ਕੀ ਕਰੀਏ, ਬੱਚੇ ਵੀ ਪਾਲਣੇ ਆ।
ਜੇ ਮਿਸਤਰੀ ਤੋਂ ਕਰਾਉਂਦੇ ਤਾਂ ਫਿਰ ਤਾਂ ਪੈਸੇ ਹੈ, ਤੁਸੀਂ ਤਾਂ ਆਪ ਹੀ ਪੈਸੇ ਮੰਗੀ ਜਾਂਦੇ ਹੋ।
ਤੇ ਹੋਰ ਆਧਾਰ ਨਹੀਂ ਨਾ ਚੱਲਦਾ। ਓਏ ਐ ਕਰ ਮੰਮਾ ਨੀ, ਥੋੜਾ ਜਿਹਾ ਪੁੱਤ ਡੂੰਘਾ ਟੋਆ ਪੱਟ ਦੇਵੇਂ ਨਾ, ਤੇ ਆ ਜਿਹੜਾ ਬੂਟਾ ਲੱਗਾ ਜਿੱਥੇ ਆ ਦੇ ਆਖਿਆ ਬੂਟਾ ਲਾ ਦੇ ਤੇ ਸੱਪ ਨਹੀਂ ਆਉਂਦਾ।
ਕੀ ਕਰਦਾ ਮਣੀ?
ਇੱਕ ਬੂਟਾ ਇਹਦੇ ਚੋਂ ਖਿੱਚ ਕੇ ਉਹ ਬੂਟੇ ਚ ਲਾ ਦੇ।
ਮੈਂ ਤਾਂ ਇੱਕ
ਏ ਹਜੇ ਖਿੱਚਣਾ ਨਹੀਂ, ਪਹਿਲਾਂ ਟੋਆ ਪੱਟਣਾ, ਪਹਿਲਾਂ ਤੂੰ ਟੋਆ ਪੱਟਣਾ। ਕੌਣ?
ਵੇਲਾ ਕਾਕੀ, ਤੂੰ ਮੇਰੇ ਆਖੇ ਨੀ ਲੱਗਿਆ ਨਾ।
ਹਾਂ। ਤੁਹਾਡਾ ਹੋਰ ਕਿਤੇ ਪੜ ਦੂੰਗਾ।
ਚੰਗਾ, ਹੁਣ ਨੰਨੂ ਨੂੰ ਕੀ ਵਿਖਾਉਣਾ? ਇੱਥੇ ਇੱਕ ਠੰਡਾ ਪੁੱਤ ਹੁਣ। ਜਾ ਵੇਖਿਆ ਪੁੱਤ।
ਮੈਂ ਚੱਪਲ ਪਾਇਆ।
ਹੋਰ ਜੀ, ਠੀਕ ਠਾਕ ਹੋ? ਚਾਹ ਚੂ ਗਰਮ ਗੁਰਮ ਪੀ ਲਈ? ਅਸੀਂ ਤਾਂ ਪੀ ਲਈ। ਹੋਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ। ਤੁਹਾਨੂੰ ਅਗਲੇ ਬਲੌਗ ਦੇ ਅਸੀਂ ਨਵੇਂ ਬਲੌਗ ਨਾਲ ਵਧੀਆ ਤੋਂ ਵਧੀਆ ਮਿਲਾਂਗੇ। ਪਰ ਹਾਂ, ਲੋਹੜੀ ਦਾ ਪ੍ਰੋਗਰਾਮ ਸੋਚਿਆ ਸੀਗਾ ਵੀ ਲੋਹੜੀ ਲੱਗੂਗੀ, ਪਰ ਕੁਛ ਕਾਰਨਾਂ ਕਰਕੇ ਨਹੀਂ ਲੱਗੀ। ਵੀ ਉਹ ਬੱਚੇ ਹੈ ਨਹੀਂ ਸੀ, ਇੱਕ ਤਾਂ ਇੱਕ ਬੱਚੇ ਨਹੀਂ ਆਖੇ ਲੱਗੇ, ਨਹੀਂ ਬੱਚੇ ਪਾਥੀਆਂ ਇਕੱਠੀਆਂ ਕਰ ਲੈਂਦੇ, ਪਤਾ ਨਹੀਂ ਕੀ ਵਿਉਂਤ ਬਣੀ, ਪਰ ਨਹੀਂ ਲੱਗੀ ਐਤਕੀ। ਚਲੋ ਕੋਈ ਨਹੀਂ, ਪਰਮਾਤਮਾ ਸੱਚੇ ਪਾਤਸ਼ਾਹ ਹਰੇਕ ਦੇ ਮਿਹਰ ਭਰੇ ਹੱਥ ਰੱਖੇ, ਸੱਚੇ ਪਾਤਸ਼ਾਹ ਕਮਾਈ 'ਚ ਬਰਕਤਾਂ ਪਾਵੇ। ਤਦ ਤੱਕ ਅਸੀਂ ਇਹ ਤੋਂ ਇਜਾਜ਼ਤ ਲੈਂਦੇ ਹਾਂ ਵੀ ਕੱਲ੍ਹ ਦੇ ਬਲੌਗ 'ਚ ਨਵੇਂ 'ਚ ਅਸੀਂ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।